ਲੁਧਿਆਣਾ ਲੈ ਕੇ ਚੱਲਦੇ ਹਾਂ, ਜਿੱਥੇ ਕਿ ਪਤਨੀਆਂ ਹਾਰਦੀਆਂ ਨਜ਼ਰ ਆ ਰਹੀਆਂ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਮਮਤਾ ਹੋਵੇ ਜਾਂ ਫਿਰ ਪੱਪੀ ਪਰਾਸ਼ਰ ਦੀ ਪਤਨੀ ਹੋਵੇ, ਉਧਰੋਂ ਗੁਰਪ੍ਰੀਤ ਗੋਗੀ ਦੀ ਪਤਨੀ ਹੋਵੇ। ਇਹ ਪਤਨੀਆਂ ਦੇ ਹਾਰ ਦਾ ਦੌਰ ਬਣ ਗਿਆ। ਲੁਧਿਆਣੇ ਦੇ ਵਿੱਚ ਬੜਾ ਦਿਲਚਸਪ ਮੁਕਾਬਲਾ ਹੋਇਆ। ਮਮਤਾ ਜਿਹੜੀ ਭਾਰਤ ਭੂਸ਼ਣ ਆਸ਼ੂ ਦੀ ਘਰ ਵਾਲੀ ਹੈ, ਉਸ ਨੂੰ ਗੁਰਪ੍ਰੀਤ ਬੱਬਲ ਨੇ ਜਿਹੜਾ ਕਰਾਰੀ ਹਾਰ ਦਿੱਤੀ ਆਮ ਆਦਮੀ ਪਾਰਟੀ ਦੇ ਨੇ। ਔਰ ਇਹ ਵੱਡੇ ਲੀਡਰਾਂ ਦੀਆਂ ਦਿੱਗਜ ਘਰ ਵਾਲੀਆਂ ਜੇ ਕਹਿ ਲਈਏ, ਕਿਉਂਕਿ ਰਸੂਖ ਹੁੰਦਾ ਆ ਇੱਕ, ਕਿਉਂਕਿ ਚਿਹਰਾ ਮੋਹਰਾ ਇਹਨਾਂ ਘਰ ਵਾਲੀਆਂ ਦਾ ਹੁੰਦਾ ਆ, ਪਿੱਛੇ ਲੀਡਰ ਦਾ ਪੂਰਾ ਤਾਮਾ ਜਾਮਾ ਲੱਗਾ ਹੁੰਦਾ ਆ। ਲੁਧਿਆਣੇ ਦੇ ਵਿੱਚ ਇਹ ਕਰਾਰੀ ਹਾਰ ਹੈ। ਲੁਧਿਆਣੇ ਦੇ ਵਿੱਚ ਭਾਰਤ ਭੂਸ਼ਣ ਦੀ ਪਤਨੀ ਮਮਤਾ ਆਸ਼ੂ ਜਿਹੜੇ ਨੇ, ਵਾਰਡ ਨੰਬਰ 60 ਤੋਂ ਮਮਤਾ ਦੀ ਹਾਰ ਹੋਈ ਆ। ਗੁਰਪ੍ਰੀਤ ਬੱਬਲ ਆਮ ਆਦਮੀ ਪਾਰਟੀ ਦੇ ਜਿੱਤੇ ਨੇ। ਉਧਰ ਵਿਧਾਇਕ ਗੁਰਪ੍ਰੀਤ ਗੋਗੀ ਦੀ ਪਤਨੀ ਦੀ ਵੀ ਹਾਰ ਹੋਈ ਆ ਔਰ ਇੱਕ ਤਰੀਕੇ ਦੇ ਨਾਲ ਘਰ ਵਾਲੀਆਂ ਹਾਰੀਆਂ ਨੇ। ਜਿੱਧਰ ਆਪਾਂ ਕਹਿ ਲਈਏ ਕਿ ਜਲੰਧਰ ਦੇ ਵਿੱਚ ਸ਼ਹਿਰੀ ਚੱਢਾ ਤੇ ਉਹਦੀ ਘਰ ਵਾਲੀ ਦੋਨੇ ਜਿੱਤੇ ਨੇ, ਉਧਰ ਜਲੰਧਰ ਦੇ ਵਿੱਚ ਵੀ ਜਗਦੀਸ਼ ਰਾਜਾ ਤੇ ਉਹਦੀ ਘਰ ਵਾਲੀ ਦੋਹੇ ਹਾਰੇ ਨੇ। ਉਧਰ ਹੁਣ ਲੁਧਿਆਣਾ ਦੇ ਵਿੱਚ ਘਰ ਵਾਲੀਆਂ ਹੀ ਹਾਰ ਗਈਆਂ, ਜਿਹੜੀਆਂ ਉਹਨਾਂ ਨੇ ਵੱਖਰੇ ਵੱਖਰੇ ਵਾਰਡਸ ਦੇ ਵਿੱਚੋਂ ਖੜੀਆਂ ਕੀਤੀਆਂ ਸੀ। ਗੁਰਪ੍ਰੀਤ ਗੋਗੀ ਦੀ ਘਰ ਵਾਲੀ ਇਹ ਵੈਸਟ ਤੋਂ ਨੇ, ਲੁਧਿਆਣਾ ਵੈਸਟ ਤੋਂ MLA ਨੇ। ਉਧਰੋਂ ਪੱਪੀ ਪਰਾਸ਼ਰ ਹੋਣੀ, ਉਹ ਵੀ MLA ਨੇ, ਉਹਨਾਂ ਦੀ ਘਰ ਵਾਲੀ ਵੀ ਹਾਰ ਗਈ। ਔਰ ਭਾਰਤ ਭੂਸ਼ਣ ਆਸ਼ੂ ਵਿਜੀਲੈਂਸ ਦੇ ਘੇਰੇ ਤੋਂ ਬਾਅਦ ਜਿਹੜਾ ਚਾਰਾ ਘੁਟਾਲਾ ਸੀਗਾ, ਉਸ ਦੇ ਵਿੱਚ ਲਗਾਤਾਰ ਇਹਨਾਂ ਦੀ ਹੁੰਦੀ ਰਹੀ। ਪਿੱਛੇ ਜੇ ਹੁਣ ਇਹਨਾਂ ਨੂੰ ਜ਼ਮਾਨਤ ਮਿਲੀ ਹੈ। ਔਰ ਇਹ ਸਾਰਾ ਜਿਹੜਾ ਆ, ਤੁਸੀਂ ਦੇਖੋ ਵੀ ਐਡੇ ਤਕੜੇ ਲੀਡਰ ਤੇ ਉਹਨਾਂ ਦੇ ਆ ਘਰ ਵਾਲੀਆਂ ਦੀ ਹਾਰ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਪਰ ਹਾਰ ਜਿੱਤਣ ਦਾ ਵੀ ਸਿਲਸਿਲਾ ਹੁੰਦਾ ਹੈ, ਪਰ ਲੁਧਿਆਣਾ ਸ਼ਹਿਰ ਜਿੱਥੇ ਕਿ ਟੋਟਲ 95 ਵਾਰਡ, ਸਭ ਤੋਂ ਜ਼ਿਆਦਾ ਵਾਰਡ, ਤੇ ਉੱਥੇ ਘਰ ਵਾਲੀਆਂ ਦੀਆਂ ਹਾਰ ਦੇ ਸਿਲਸਿਲੇ ਨੇ। ਇਹ ਵੀ ਕਿਤੇ ਨਾ ਕਿਤੇ ਇੱਕ ਵੱਖਰੀ ਰਾਜਨੀਤੀ ਹੈ ਕਿ ਲੋਕ ਜਿਹੜੇ ਨੇ, ਕਿਉਂਕਿ ਆਪਾਂ ਕਹਿ ਲਈਏ ਕਿ ਸੁਭਾਵਿਕ ਹੁੰਦਾ ਵੀ ਸੱਤਾਧਾਰੀ ਪਾਰਟੀ ਨੂੰ ਜਿੱਤ ਮਿਲਣੀ ਹੈ, ਪਰ ਸੱਤਾਧਾਰੀ ਪਾਰਟੀ ਦੇ ਨਾਲ ਨਾਲ ਇਹ ਹੁਣ ਘਰ ਵਾਲੀਆਂ ਦਾ ਸਿਲਸਿਲਾ ਵੀ, ਕਿਉਂਕਿ ਰਸੂਖਦਾਰ ਬੰਦੇ ਹਮੇਸ਼ਾ ਆਪਣੇ ਵਾਰਡ ਤੋਂ ਆਪਣਾ ਨਾਮ ਬਚਾ ਲੈਂਦੇ ਹੁੰਦੇ ਨੇ, ਕਿਉਂਕਿ ਉਹਨਾਂ ਦੀ ਜਿੱਤ ਜਿਹੜੀ ਹੈ, ਕਿਉਂਕਿ ਵਾਰਡ ਦੇ ਵਿੱਚ ਜਿਹੜੇ ਨੇ ਆਪਾਂ ਲੈ ਲਈਏ 2000, 3000 ਬੰਦੇ ਹੁੰਦੇ ਨੇ, ਸੋ ਇੰਨੇ ਕੁ ਬੰਦਿਆਂ ਦੇ ਨਾਲ ਜਿਹੜਾ ਆ ਉਹ ਹਮੇਸ਼ਾ ਗੱਲਬਾਤ ਵੀ ਹੁੰਦੀ ਰਹਿੰਦੀ ਹੈ। ਭਾਰਤ ਦਾ ਕਿਉਂਕਿ ਜ਼ਿਆਦਾ ਹੈ, ਉਹ ਪਰਮਜੀਤ ਕੌਰ ਜਿਹੜੀ ਹੈ ਮਾਛੀਵਾੜਾ ਤੋਂ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਇਹ ਵਾਰਡ ਨੰਬਰ 7 ਮਾਛੀਵਾੜਾ ਦਾ, ਉੱਥੋਂ ਜਿੱਤੇ ਨੇ। ਔਰ ਇਸ ਤੋਂ ਇਲਾਵਾ ਜੇ ਮਾਛੀਵਾੜੇ ਦੀ ਗੱਲ ਕਰਾਂ ਤੇ ਸਿਰਫ ਤੇ ਸਿਰਫ ਦੋ ਸੀਟਾਂ ਕਾਂਗਰਸ ਦੇ ਕੋਲ ਨੇ ਔਰ ਬਾਕੀ ਸਾਰੇ ਆਮ ਆਦਮੀ ਪਾਰਟੀ। 15 ਜਿਹੜਾ ਟੋਟਲ ਰਿਜ਼ਲਟ ਆਏ ਨੇ, 15 ਦੇ ਵਿੱਚੋਂ ਬਾਕੀ ਸਾਰੀਆਂ ਆਮ ਆਦਮੀ ਪਾਰਟੀ ਕੋਲੇ, ਦੋ ਕਾਂਗਰਸ ਦੇ ਕੋਲ ਤੇ ਇੱਕ ਅਕਾਲੀ ਦਲ ਦੇ ਕੋਲ ਸੀਟ ਹੈ। ਸੋ ਬਹੁਤ ਤਕੜਾ ਰਿਜ਼ਲਟ ਹੈ ਔਰ ਸੁਭਾਵਿਕ ਹੈ, ਚਲੋ ਇਹਨਾਂ ਆਪਾਂ ਕਹਿ ਲਈਏ ਕਿ ਇਸ ਲੈਵਲ ਦੀ ਇਲੈਕਸ਼ਨ ਦੇ ਉੱਤੇ ਸੱਤਾਧਾਰੀ ਪਾਰਟੀ ਦਾ ਫੈਸਲਾ ਤੇ ਹੁੰਦਾ, ਪਰ ਬਾਕੀ ਪਾਰਟੀਆਂ ਦਾ ਐਸਾ ਹੁੰਜਾ ਜਿਹੜਾ ਹੈ ਨਾ, ਉਹ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਣੇ ਆਪ ਨੂੰ ਰਜਿਸਟਰ ਕਰਨਾ ਵੀ ਬਿਲਕੁਲ ਜ਼ਰੂਰੀ ਹੋ ਜਾਂਦਾ ਆ।
ਮੁੱਲਾਪੁਰ ਦਾਖਾ, ਮੁੱਲਾਪੁਰ ਦਾਖਾ ਕਾਂਗਰਸ ਦਾ ਜਿਹੜਾ ਇਹ ਕਹਿ ਲਈਏ ਕਿ ਉਹਨਾਂ ਦਾ ਆਪਣਾ ਖਾਤਾ ਖੁੱਲਿਆ ਆ। ਮੁੱਲਾਪੁਰ ਦਾਖਾ ਤੋਂ 1 ਨੰਬਰ ਵਾਰਡ ਤੋਂ ਜਿਹੜੀ ਸਰਬਜੀਤ ਕੌਰ ਆ, ਉਹਦੀ ਜਿੱਤ ਹੋਈ ਹੈ ਔਰ ਮੁੱਲਾਪੁਰ ਦਾਖਾ ਤੋਂ 6 ਨੰਬਰ ਵਾਰਡ ਤੋਂ ਬਲਬੀਰ ਚੰਦ ਨੇ ਕਾਂਗਰਸ ਦੇ, ਉਹਨਾਂ ਦੀ ਜਿੱਤ ਹੋਈ ਹੈ। ਸੋ ਇਹ, ਮਾਫ ਕਰਨਾ, ਸੁਖਵਿੰਦਰ ਕੌਰ ਨੇ ਮੁੱਲਾਪੁਰ ਦਾਖਾ 7 ਨੰਬਰ ਵਾਰਡ ਤੋਂ ਕਾਂਗਰਸ ਦੇ, ਜਿਨ੍ਹਾਂ ਦੀ ਜਿੱਤ ਹੋਈ ਹੈ। ਔਰ ਇੱਕ ਤਰੀਕੇ ਦੇ ਨਾਲ ਜੇ ਦੇਖਿਆ ਜਾਵੇ, ਓਵਰਆਲ ਰਿਜ਼ਲਟ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੈ। ਪਟਿਆਲਾ ਸਭ ਤੋਂ ਜ਼ਿਆਦਾ ਵੇਵ ਹੈ ਆਮ ਆਦਮੀ ਪਾਰਟੀ ਦੀ ਔਰ ਇਹ ਕਿਉਂਕਿ ਕਈ ਵਾਰ ਤੁਸੀਂ ਦੇਖੋ ਵੀ ਉੱਥੋਂ ਕੈਪਟਨ ਅਮਰਿੰਦਰ ਸਿੰਘ ਹੋਣੀ ਹੋਏ ਨੇ ਔਰ ਰਣਿੰਦਰ ਕੌਰ ਜਿਹੜੇ ਉਹਨਾਂ ਦੀ ਹੁਣ ਬੇਟੀ ਨੇ, ਉਹ ਵੀ ਚੋਣ ਮੈਦਾਨ ਦੇ ਵਿੱਚ ਹੈ, ਉਹਨਾਂ ਦੀ ਵਾਈਫ ਵੀ ਚੋਣ ਮੈਦਾਨ ਦੇ ਵਿੱਚ ਹੈ। ਆਪ ਉਹਨਾਂ ਨੇ ਹੁਣ ਪਾਰਟੀ ਚੇਂਜ ਕੀਤੀ ਹੋਈ ਹੈ ਔਰ ਉੱਥੇ ਉਹਨਾਂ ਦਾ ਦਬਦਬਾ ਕਿਤੇ ਨਜ਼ਰ ਨਹੀਂ ਆ ਰਿਹਾ। ਫਿਲਹਾਲ ਆਮ ਆਦਮੀ ਪਾਰਟੀ ਦੇ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਜ਼ਿਆਦਾ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਗੇਨ ਕੀਤਾ ਆ ਔਰ ਸਾਰੇ ਤਕਰੀਬਨ ਪਟਿਆਲੇ ਦਾ ਜਿਹੜਾ ਬਹੁਤਾਤ ਏਰੀਆ ਆ, ਬਹੁਤਾਤ ਵਾਰਡ ਨੇ, ਉਹ ਚ ਆਮ ਆਦਮੀ ਪਾਰਟੀ ਆ। ਇਹਦੇ ਲੁਧਿਆਣੇ ਦਾ ਬਹੁਤਾਤ ਏਰੀਆ, ਉਹਦੇ ਚ ਆਮ ਆਦਮੀ ਪਾਰਟੀ ਆ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਤੇ ਜਲੰਧਰ ਦੇ ਵਿੱਚ ਇਹ ਮਿਲਿਆ ਜੁਲਿਆ ਜਿਹਾ ਅਸਰ ਹੈ ਔਰ ਪਰ ਬਹੁਤਾਤ ਜੇ ਜਲੰਧਰ ਦੇ ਵਿੱਚ ਵੀ ਦੇਖੀ ਜਾਵੇ ਤਾਂ ਉਹ ਵੀ ਆਮ ਆਦਮੀ ਪਾਰਟੀ ਆ। ਔਰ ਇੱਧਰ ਘਰ ਵਾਲੀਆਂ ਤੀਵੀਆਂ ਹਾਰੀਆਂ ਨੇ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਦੀ ਤੀਵੀਂ ਘਰ ਵਾਲੀ ਹੋਵੇ ਔਰ ਜਾਂ ਫਿਰ ਉਧਰ ਆਪਾਂ ਕਹੀਏ ਕਿ ਗੁਰਪ੍ਰੀਤ ਗੋਗੀ MLA ਨੇ ਵੈਸਟ ਤੋਂ ਲੁਧਿਆਣਾ ਦੇ, ਉਹਨਾਂ ਦੀ ਘਰ ਵਾਲੀ ਹੋਵੇ, ਉਹਨਾਂ ਨੂੰ ਵੀ ਹਾਰ ਮਿਲੀ ਹੈ। ਪੱਪੀ ਪਰਾਸ਼ਰ ਦੀ ਘਰ ਵਾਲੀ ਜਿਹੜੇ ਨੇ, ਉਹਨਾਂ ਨੂੰ ਵੀ ਹਾਰ ਮਿਲੀ ਹੈ। ਸੋ ਇਹ ਤਿੰਨ ਘਰ ਵਾਲੀਆਂ ਜਿਹੜੀਆਂ ਨੇ, ਰਸੂਖਦਾਰਾਂ ਦੀਆਂ ਘਰ ਵਾਲੀਆਂ, ਇਹ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਲੁਧਿਆਣੇ ਦੇ ਵਿੱਚ, ਲੁਧਿਆਣਾ ਸ਼ਹਿਰ ਆਪਾਂ ਕਹਿੰਦੇ ਆ ਕਿ ਮੈਨਚੈਸਟਰ ਆਫ ਪੰਜਾਬ ਹੈ ਔਰ ਇਹਦੇ 'ਚ ਵੱਡੇ ਵੱਡੇ ਰਸੂਖਦਾਰਾਂ ਦੀਆਂ ਘਰ ਵਾਲੀਆਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਆ। ਮਮਤਾ ਨੂੰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਹਰਾਇਆ ਆ ਔਰ ਦੂਸਰੇ ਬੰਨੇ ਜੇ ਗੱਲ ਕੀਤੀ ਜਾਵੇ, ਮਮਤਾ ਤੋਂ ਇਲਾਵਾ ਗੋਗੀ ਦੀ ਘਰ ਵਾਲੀ, ਜਿਹੜੀ ਗੁਰਪ੍ਰੀਤ ਗੋਗੀ ਆ, ਉਹਨਾਂ ਦੀ ਘਰ ਵਾਲੀ ਆ, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਆ। ਔਰ ਫਿਲਹਾਲ ਆਹ ਜਿਹੜੇ ਸ਼ਾਟ ਚੱਲ ਰਹੇ ਨੇ, ਇਹ ਪਟਿਆਲਾ ਦੇ ਨੇ, ਜਿਹੜੇ ਸਕਰੀਨ ਦੇ ਉੱਤੇ ਪਟਿਆਲਾ, ਕਿਉਂਕਿ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਾਫੀ ਰੰਗ ਬੰਨਿਆ ਆ ਔਰ ਇਹ ਪਤਨੀਆਂ ਦਾ ਦੌਰ, ਪਤਨੀਆਂ ਰਸੂਖਦਾਰਾਂ ਦੀਆਂ। ਗੱਲਬਾਤ ਵੀ ਹੋਈ ਆ ਸਾਡੀਆਂ ਉਹਨਾਂ ਦੀਆਂ ਘਰ ਵਾਲੀਆਂ ਨਾਲ ਜਿਹੜੇ ਵਿੱਚੋਂ ਹਾਰੇ ਨੇ ਔਰ ਜਿੱਤਿਆਂ ਬੰਦਿਆਂ ਨਾਲ ਵੀ ਹੋਈ ਆ। ਬਹੁਤ ਜਲਦ ਤੁਹਾਨੂੰ ਉਸ ਗੱਲਬਾਤ ਨੂੰ ਵੀ ਸੁਣਾਵਾਂਗੇ ਕਿ ਕਿਵੇਂ ਕੀ ਕੀ ਕਹਿ ਰਹੀਆਂ ਨੇ ਇਹ ਜਿਹੜੀਆਂ ਰਸੂਖਦਾਰਾਂ ਦੀਆਂ ਵਾਈਫਸ ਨੇ। ਤੁਹਾਨੂੰ ਕੀ ਲੱਗਦਾ ਆ ਵੀ ਇਹ ਚਾਮ ਕਿਉਂ ਨਹੀਂ ਚੱਲਿਆ? ਕੀ ਪੰਜਾਬ ਦੀ ਰਾਜਨੀਤੀ ਬਦਲ ਗਈ ਹੈ? ਕਿਉਂਕਿ ਸਿਟਿੰਗ MLA ਹੋਵੇ ਔਰ ਉਹਦੀ ਆਪਦੀ ਵਾਈਫ ਜਿਹੜੀ ਆਪਣੇ ਵਾਰਡ ਚੋਂ ਹਾਰ ਜਾਵੇ, ਇਹ ਵੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ ਔਰ ਆਪਣੇ ਵਾਰਡ 'ਚ ਹੀ ਆਪਣੇ ਆਪ ਨੂੰ ਰਜਿਸਟਰ ਨਾ ਕਰ ਸਕਣਾ। ਔਰ ਦੂਸਰੇ ਬੰਨੇ ਭਾਰਤ ਭੂਸ਼ਣ ਆਸ਼ੂ ਬਹੁਤ ਵੱਡਾ ਨਾਮ ਹੈ। ਹਾਲਾਂਕਿ ਆਪਾਂ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਸਕਦੇ ਹਾਂ ਕਿ ਉਹਨਾਂ ਦੇ ਉੱਤੇ ਐਲੀਗੇਸ਼ਨ ਸੀਗੇ, ਸ਼ਾਇਦ ਉਹ ਇਸ ਕਰਕੇ ਵੀ ਲੋਕਾਂ ਨੇ ਉਹਨਾਂ ਨੂੰ ਐਕਸੈਪਟ ਨਹੀਂ ਕੀਤਾ। ਪਰ ਗੁਰਪ੍ਰੀਤ ਗੋਗੀ ਤੇ ਪੱਪੀ ਪਰਾਸ਼ਰ ਔਰ ਇਹ ਲੋਕ ਸੱਤਾਧਾਰੀ ਪਾਰਟੀ ਤੋਂ, ਇਹਨਾਂ ਦੀ ਪਾਰਟੀ ਔਰ ਇਹਨਾਂ ਦੀਆਂ ਵਾਈਫਸ ਜਿਹੜੀਆਂ ਨੇ ਉਹ ਹਾਰ ਜਾਣ ਤੇ ਸਵਾਲ ਤੇ ਖੜੇ ਹੁੰਦੇ ਆ ਵੀ ਇਹ ਕਿਉਂ? ਹਾਲਾਂਕਿ ਜੇ ਹੁਣ ਗੱਲ ਰਿਜ਼ਲਟ ਦੀ ਕੀਤੀ ਜਾਵੇ, ਓਵਰਆਲ ਰਿਜ਼ਲਟ ਦੀ ਕੀਤੀ ਜਾਵੇ, ਤਾਂ ਓਵਰਆਲ ਰਿਜ਼ਲਟ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਨਜ਼ਰ ਆ ਰਹੀ ਹੈ ਔਰ ਕਾਂਗਰਸ ਦਾ ਬਹੁਤ ਬੁਰਾ ਹਾਲ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਕਾਂਗਰਸ ਸਾਨੂੰ ਲੱਗਦਾ ਸੀ ਰਜਿਸਟਰ ਕਰੇਗੀ, ਬਹੁਤ ਜਗ੍ਹਾ ਦੇ ਉੱਤੇ ਕਾਂਗਰਸ ਨੇ ਅਜੇ ਵੀ ਜਿਹੜਾ ਆ ਬਹੁਤ ਬਲਾਕਾਂ ਦੇ ਵਿੱਚ ਕਾਂਗਰਸ ਨੇ ਅਜੇ ਵੀ ਆਪਣਾ ਖਾਤਾ ਤੱਕ ਨਹੀਂ ਖੋਲ੍ਹਿਆ। ਸੋ ਇਹ ਲੱਗਦਾ ਕਿ ਰਾਜਨੀਤੀ ਜਿਹੜੀ ਹੈ, ਹਾਲਾਂਕਿ ਇੱਕ ਇੱਥੇ ਇਹ ਗੱਲ ਵੀ ਮੰਨਣੀ ਹੋਏਗੀ ਕਿ ਲੋਕਲ ਇਲੈਕਸ਼ਨਸ ਹਮੇਸ਼ਾ ਸੱਤਾਧਾਰੀ ਪਾਰਟੀ ਦੇ ਹੱਕ ਵਿੱਚ ਹੁੰਦੇ ਨੇ, ਪਰ ਕਿਵੇਂ ਪਲਟ ਗਏ ਹੈ ਪੂਰੀ ਬਾਜੀ, ਕਿਵੇਂ ਇਹ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਔਰ ਉਸ ਤੋਂ ਇਲਾਵਾ MLA ਗੁਰਪ੍ਰੀਤ ਗੋਗੀ ਦੀ ਘਰ ਵਾਲੀ ਤੇ MLA ਪੱਪੀ ਪਰਾਸ਼ਰ, ਸਿਟਿੰਗ MLA ਆ, ਇਹਨਾਂ ਦੀਆਂ ਘਰ ਵਾਲੀਆਂ ਕਿਹੜੇ-ਕਿਹੜੇ ਵਾਰਡਸ ਦੇ ਵਿੱਚੋਂ ਕਿਉਂ ਨਹੀਂ ਜਿੱਤ ਸਕੀਆਂ, ਇਹ ਸਾਰਾ ਕੁਝ ਤੁਹਾਡੇ ਨਾਲ ਡਿਸਕਸ ਕਰਾਂਗੇ। ਅਸੀਂ ਗਰਾਊਂਡ ਦੇ ਉੱਤੇ ਖੜੇ ਸਾਡੇ ਰਿਪੋਰਟਰ ਦੇ ਨਾਲ ਗੱਲ ਕਰਾਵਾਂਗੇ, ਜਿਹੜਾ ਕਿ ਇਹ ਉਹ ਗੱਲਬਾਤ ਵੀ ਕਰੇਗਾ ਵੀ ਕਿਵੇਂ ਇਹਨਾਂ ਦੇ ਘਰਾਂ ਦੇ ਵਿੱਚੋਂ, ਕਿਉਂਕਿ ਗੱਲਾਂ ਬਾਤ ਕਰ ਰਹੇ ਸੀਗੇ ਕਿ ਕਿਵੇਂ ਜਿੱਤ ਨਹੀਂ ਸਕੇ। ਔਰ ਵਾਰਡ ਨੰਬਰ ਦੀ ਗੱਲ ਕੀਤੀ ਜਾਵੇ, ਵਾਰਡ ਨੰਬਰ 60 ਤੋਂ ਜਿਹੜਾ ਆ ਮਮਤਾ ਜਿਹੜੇ ਨੇ, ਮਮਤਾ ਹਾਰੇ ਨੇ, ਭਾਰਤ ਭੂਸ਼ਣ ਆਸ਼ੂ ਦੀ ਵਾਈਫ ਹੈ ਆਸ਼ੂ, ਮਮਤਾ ਆਸ਼ੂ ਨੇ, ਉਹ ਉਹਨਾਂ ਦੀ ਹਾਰ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ ਇਹ ਵੀ ਹੈ ਕਿ ਉਹ ਸੱਤਾ ਦੇ ਵਿੱਚੋਂ, ਕਿਉਂਕਿ ਤੁਹਾਡੇ ਤੇ ਐਲੀਗੇਸ਼ਨ ਲੱਗੇ ਨੇ, ਉਹਦਾ ਕਰਕੇ ਵੀ ਹੈ। ਲੁਧਿਆਣਾ ਦੇ ਵਾਰਡ ਨੰਬਰ 70 ਤੋਂ ਭਾਜਪਾ ਉਮੀਦਵਾਰ ਸੁਮਨ ਵਰਮਾ ਜਿਹੜੇ ਨੇ ਉਹ ਜਿੱਤੇ ਨੇ ਔਰ ਲੁਧਿਆਣਾ ਦੇ ਵਾਰਡ ਨੰਬਰ 9 ਤੋਂ ਭਾਜਪਾ ਉਮੀਦਵਾਰ ਦੀਕਸ਼ਾ ਰਵੀ ਬੱਤਰਾ ਉਹ ਚੁਣਾਵ ਜਿੱਤੇ ਨੇ। ਲੁਧਿਆਣਾ ਦੇ ਵਾਰਡ ਨੰਬਰ 81 ਤੋਂ ਵੀ ਭਾਜਪਾ ਆ। ਇੱਥੇ ਤੁਸੀਂ ਦੇਖੋ ਵੀ ਇਸ ਏਰੀਆ ਦੇ ਵਿੱਚ ਭਾਜਪਾ ਬਹੁਤ ਹੈ। ਲੁਧਿਆਣਾ ਦੇ ਵਾਰਡ ਨੰਬਰ 9 ਤੇ ਭਾਜਪਾ ਆ। ਉਧਰ ਲੁਧਿਆਣਾ ਦੇ 81 ਨੰਬਰ ਵਾਰਡ ਤੋਂ ਵੀ ਜਿਹੜੇ ਨੇ ਇੰਦਰ ਅਗਰਵਾਲ ਜਿਹੜੇ ਨੇ ਉਹ ਚੋਣ ਜਿੱਤੇ ਨੇ। ਵਾਰਡ ਨੰਬਰ 91 ਤੋਂ ਤਜਿੰਦਰ ਕੌਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਰਹੇ ਨੇ। ਸੋ ਬਹੁਤ ਜਲਦ ਤੁਹਾਨੂੰ ਗਰਾਊਂਡ ਦੇ ਨਾਲ ਜੋੜਦੇ ਹਾਂ, ਕਿਉਂਕਿ ਇਹ ਘਰ ਵਾਲੀਆਂ ਜਿਹੜੀਆਂ ਨੇ, ਤੀਵੀਆਂ ਜਿਹੜੀਆਂ ਰਸੂਖਦਾਰਾਂ ਦੀਆਂ, ਇਹਨਾਂ ਨੂੰ ਹਾਰ ਦਾ ਕਿਵੇਂ ਸਾਹਮਣਾ ਕਰਨਾ ਪੈ ਗਿਆ, ਇਹ ਸਾਰਾ ਸਵਾਲ ਜਿਹੜਾ ਆ ਉਹ ਵਿਦ ਜਵਾਬ ਜਿਹੜਾ ਆ, ਕਿਉਂਕਿ ਗਰਾਊਂਡ ਦੇ ਉੱਤੇ ਸਾਡੇ ਰਿਪੋਰਟਰਸ ਐਕਟਿਵ ਹੋ ਗਏ ਨੇ ਔਰ ਤੁਹਾਨੂੰ ਉਹ ਦਿਖਾਉਣਗੇ ਕਿ ਕਿਵੇਂ ਕਿਵੇਂ ਜਿਹੜਾ ਆ ਉਸ ਜਗ੍ਹਾ ਦੇ ਉੱਤੇ ਲੋਕਾਂ ਦਾ ਕੀ ਕਹਿਣਾ ਆ, ਇਹ ਕਿਉਂ ਇਹਨਾਂ ਨੂੰ ਐਡੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਔਰ ਤੁਸੀਂ ਦੇਖੋ ਵੀ ਜਿਹੜੇ ਸ਼ਾਟਸ ਨੇ ਉਹ ਇੱਕ ਤਰੀਕੇ ਦੇ ਨਾਲ ਬਦਲਦੇ ਨਜ਼ਰ ਆ ਰਹੇ, ਤਸਵੀਰ ਬਦਲਦੀ ਨਜ਼ਰ ਆਈ ਆ। ਔਰ ਇਹ ਇੱਕ ਉਹ ਤਸਵੀਰ ਆ ਜਿੱਥੇ ਸਾਨੂੰ ਦਿਖ ਰਿਹਾ ਵੀ ਫਲਾਨਾ ਜਿਹੜਾ ਆ ਉਹ ਜਿੱਤਿਆ, ਫਲਾਨਾ ਹਾਰਿਆ, ਪਰ ਆਪਣੇ ਆਪ ਦੇ ਵਿੱਚ ਇਹ ਪਤਨੀਆਂ ਵਾਲੀ ਗੇਮ ਜਿਹੜੀ ਹੈ ਕਿਸੇ ਨੂੰ ਸਮਝ ਨਹੀਂ ਆਈ ਕਦੇ, ਕਿਉਂਕਿ ਹੋਇਆ ਨਹੀਂ ਸਿਆਸਤ ਦੇ ਵਿੱਚ ਇਹ ਚੀਜ਼ ਨਹੀਂ ਹੋਈ, ਕਿਉਂਕਿ ਰਸੂਖਦਾਰਾਂ ਦੀਆਂ ਵਾਈਫਸ ਜਿਹੜੀਆਂ ਨੇ ਉਹ ਇਸ ਲੈਵਲ ਦੇ ਉੱਤੇ ਆਪਣੇ ਆਪ ਨੂੰ ਜਿੱਤਦੀਆਂ ਰਹੀਆਂ ਨੇ, ਜਿੱਤਦੇ ਰਹੇ ਨੇ। ਹਾਲਾਂਕਿ ਇਹ ਪਾਸੇ ਇਸ ਕਰਕੇ ਵੀ ਪਲਟੇ, ਮੈਨੂੰ ਯਾਦ ਹੈ ਵੀ ਜਿਹੜਾ ਗੁਰਦਾਸਪੁਰ ਵਾਲਾ ਡੇਰਾ ਬਾਬਾ ਨਾਨਕ ਦਾ ਪਿੱਛੇ ਰਿਜ਼ਲਟ ਆਇਆ ਤੇ ਜਿਹੜਾ ਬੰਦਾ ਉੱਥੋਂ ਜਿੱਤਿਆ ਆਮ ਆਦਮੀ ਪਾਰਟੀ ਦਾ, ਉਹ ਵੀ ਕਿਤੇ ਨਾ ਕਿਤੇ ਪੰਚਾਇਤ ਮੈਂਬਰ ਸੀਗਾ ਤੇ ਉਹਨੂੰ ਪੁੱਛਿਆ ਵੀ ਤੂੰ ਕਿਵੇਂ ਜਿੱਤ ਗਿਆ, ਤੇ ਉਹ ਕਹਿੰਦਾ ਵੀ ਮੈਂ ਸਰਪੰਚ ਦੀ ਚੋਣ ਲੜਨੀ ਸੀ। ਹਾਲਾਂਕਿ ਸੁਖਜਿੰਦਰ ਰੰਧਾਵਾ ਦੇ ਨਾਲ ਸੀ। ਕਹਿੰਦਾ ਇਹਨੇ ਮੈਨੂੰ ਲਲਕਾਰ ਕੇ ਕਿਹਾ ਵੀ ਜਿਹੜਾ ਬੰਦੇ ਨੂੰ ਮੈਂ ਸਰਪੰਚ ਬਣਾਤਾ ਉਹ ਬਣ ਗਿਆ, ਜੇ ਤੈਨੂੰ ਨਹੀਂ ਮਨਜ਼ੂਰ ਤਾਂ ਤੂੰ ਆਪਣਾ ਵੱਖਰਾ ਲੜ ਲਿਆ। ਕਹਿੰਦਾ ਉਸ ਦਿਨ ਮੈਂ ਕਿਹਾ ਸੀ ਮੈਂ MLA ਲੜੂੰਗਾ। ਸੋ MLA ਲੜਿਆ ਔਰ ਉਹ ਜਿੱਤ ਵੀ ਗਿਆ ਤੇ ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਹਾਰੀ। ਮੈਨੂੰ ਲੱਗਦਾ ਵੀ ਇੱਥੇ ਜਿਹੜਾ ਆ, ਕਿਉਂਕਿ ਸਾਨੂੰ ਸਾਡੇ ਮਾਈਂਡ 'ਚ ਹੁੰਦਾ ਵੀ ਲੀਡਰ ਆ, ਲੀਡਰ ਤਾਂ ਕਿਸੇ ਵੀ ਪਿੰਡ ਦੀ ਪੰਚਾਇਤ ਬਣਾ ਸਕਦਾ ਆ, ਇੰਨਾ ਕੁ ਤਾਂ ਉਹਦਾ ਠੁੱਕ ਹੁੰਦਾ ਕਿ ਆਪਣੇ ਪਿੰਡ ਦੀ ਪੰਚਾਇਤ ਤੇ ਉਹ ਬਣਾ ਲਵੇ। ਪਰ ਇਸ ਤੋਂ ਇਲਾਵਾ ਹੁਣ ਵਾਰਡ ਜਿਹੜੇ ਜਿਹੜੇ ਆਪਣੇ ਵਾਰਡ 'ਚ ਆਉਂਦਾ ਆ, ਉਹ ਆਪਣੇ ਵਾਰਡ 'ਚ ਤੇ ਇੱਜ਼ਤ ਬਚਾਈ ਜਾ ਸਕਦੀ ਆ, ਪਰ ਪੱਪੀ ਪਰਾਸ਼ਰ, ਗੁਰਪ੍ਰੀਤ ਗੋਗੀ ਤੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਅਜਿਹਾ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਗਰਾਊਂਡ ਰਿਪੋਰਟ ਬੜੀ ਜਲਦ ਤੁਹਾਨੂੰ ਦੱਸਾਂਗੇ। ਬੜੀ ਇੰਟਰਸਟਿੰਗ, ਦਿਲਚਸਪ ਗਰਾਊਂਡ ਰਿਪੋਰਟ ਹੈ। ਲੋਕ ਬੜਾ ਕੁਝ ਕਹਿ ਰਹੇ ਨੇ, ਉਹ ਸਭ ਕੁਝ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਫਿਲਹਾਲ ਆਮ ਆਦਮੀ ਪਾਰਟੀ ਦੀ ਓਵਰਆਲ ਜਿੱਤ ਹੈ ਔਰ ਇਹ ਜਿੱਤ ਕਿਉਂ ਹੈ ਵੀ ਦੇਖਣਾ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਦੀ ਗੱਲ ਕੀਤੀ ਜਾਵੇ ਤਾਂ ਉਹ ਇੱਕ ਤਰੀਕੇ ਦੇ ਨਾਲ ਵੱਖਰਾ ਲੈ ਲੈ ਕੇ ਚੱਲੀ ਆ। ਔਰ ਜਿੱਥੇ ਰਾਜਾ ਵੜਿੰਗ ਨੇ ਪਿੱਛੇ ਜੇ ਐਮਪੀ ਜਿੱਤ ਕੇ ਇਸ ਲੁਧਿਆਣੇ ਦੇ ਵਿੱਚ ਬਹੁਤ ਨਾਮਣਾ ਖੱਟਿਆ, ਪਰ ਲੱਗਦਾ ਹੈ ਕਿ ਜਿਹੜੇ ਲੋਕਲ ਲੈਵਲ ਦੇ ਉੱਤੇ ਆ ਉਹ ਆਮ ਆਦਮੀ ਪਾਰਟੀ ਨੇ ਥੋੜਾ ਜਿਹਾ ਦਬਦਬਾ ਜ਼ਿਆਦਾ ਕਰ ਲਿਆ। ਔਰ ਇਸ ਤੋਂ ਇਲਾਵਾ ਕੀ ਹੋਇਆ, ਬਹੁਤ ਇੰਟਰਸਟਿੰਗ ਹੈ। ਉਧਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਆ ਰਿਜ਼ਲਟ ਜਿਹੜਾ ਆ ਉਹ ਕਾਂਗਰਸ ਬਹੁਤ ਜ਼ਿਆਦਾ ਜਗ੍ਹਾ ਦੇ ਉੱਤੇ ਆਪਣਾ ਖਾਤਾ ਖੋਲਿਆ ਹੈ, ਕਿਉਂਕਿ ਕਾਂਗਰਸ ਜਿਹੜੀ ਆ ਇਹਦੇ ਲੱਗਦਾ ਵੀ ਬੜੀ ਜਗ੍ਹਾ ਦੇ ਉੱਤੇ ਆਈ ਹੋਈ ਆ। ਇੱਥੇ ਜਲੰਧਰ ਦੇ ਵਿੱਚ ਮਿਲਿਆ ਜੁਲਿਆ ਅਸਰ ਹੈ। ਹਾਲਾਂਕਿ ਇਹਨਾਂ ਸਾਰੀਆਂ ਜਿਹੜੀਆਂ ਨਗਰ ਨਿਗਮ ਜਾਂ ਕੌਂਸਲਸ ਹੋਈਆਂ ਨੇ, ਇਹਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਓਵਰਆਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜ਼ਿਆਦਾ ਸੀਟਾਂ, ਬਹੁਤਾਤ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਹੈ। ਸੋ ਸਭ ਕੁਝ ਔਰ ਸਾਰਾ ਕੁਝ ਇੱਕ ਫਰੇਮ ਦੇ ਵਿੱਚ ਹੋ ਜਾਏਗਾ ਜਦੋਂ ਭਾਰਤ ਭੂਸ਼ਣ ਆਸ਼ੂ, ਮਮਤਾ ਆਸ਼ੂ ਜਿਹੜੇ ਉਹਨਾਂ ਦੇ ਧਰਮ ਪਤਨੀ ਹੈ, ਉਹਨਾਂ ਦੇ ਵਾਰਡ ਨੰਬਰ 60 ਦੀ ਗੱਲ ਹੋਏਗੀ। ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਉਸ ਵਾਰਡ ਦੀ, ਗੁਰਪ੍ਰੀਤ ਗੋਗੀ ਦੀ ਘਰ ਵਾਲੀ ਦੇ ਵਾਰਡ ਦੀ, ਉਹਦੀ ਵੀ ਦੇਖਾਂਗੇ ਕਿ ਕੀ ਸਟਿੰਗ ਹੈ। ਔਰ ਇਸ ਤੋਂ ਇਲਾਵਾ ਪੱਪੀ ਪਰਾਸ਼ਰ ਹੁਣਾਂ ਦੀ ਵਾਈਫ ਦੇ ਬਾਰੇ ਵੀ ਦੇਖਿਆ ਜਾਏਗਾ। ਫਿਲਹਾਲ ਤੁਹਾਨੂੰ ਪਟਿਆਲੇ ਦੇ ਜਸ਼ਨ ਦੀ ਤਸਵੀਰ ਦਿਖਾਉਂਦੇ ਆ, ਜਿੱਥੇ ਕਿ ਜਸ਼ਨ ਰੁਕਣ ਦਾ ਨਾਮ ਨਹੀਂ ਲੈ ਰਿਹਾ, ਲੋਕ ਭੰਗੜੇ ਪਾ ਰਹੇ ਨੇ ਔਰ ਲਗਾਤਾਰ ਇਹ ਜਸ਼ਨ ਚੱਲ ਰਿਹਾ।
ਜਿੰਨੇ ਵੀ ਜੋ ਲੋਕ ਨੇ ਇੱਥੇ ਆ ਕੇ ਜਸ਼ਨ ਮਨਾਉਂਦੇ ਦਿਖਾਈ ਦੇ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਸੌਰਵ ਮਦਾਨ ਮਿੱਠੂ ਜੋ ਆਪਣੇ ਸਮਰਥਕਾਂ ਨੂੰ ਮਿਲਦੇ ਦਿਖਾਈ ਦੇ ਰਹੇ ਨੇ। ਤਾਂ ਸੌਰਵ ਮਦਾਨ ਮਿੱਠੂ ਦੇ ਜਿਹੜੇ ਜ਼ਿੰਦਾਬਾਦ ਦੇ ਜੈਕਾਰੇ ਵੀ ਇੱਥੇ ਲਗਾਏ ਜਾ ਰਹੇ ਨੇ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਸ਼ਨ ਦੀਆਂ ਤਸਵੀਰਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਮਰਥਕ ਆਪਣੇ ਕੈਂਡੀਡੇਟ ਨੂੰ ਮਿਲਣ ਵਾਸਤੇ ਪਹੁੰਚ ਰਹੇ ਨੇ। ਤਾਂ ਪੂਰੇ ਇਲਾਕੇ ਦੇ ਵਿੱਚ ਜਸ਼ਨ ਦਾ ਮਾਹੌਲ ਤੁਸੀਂ ਵੇਖ ਸਕਦੇ ਹੋ ਕਿ ਜਿੰਨੇ ਵੀ ਲੋਕ ਨੇ ਇੱਥੇ ਲਗਾਤਾਰ ਪਹੁੰਚ ਰਹੇ ਨੇ। ਤਾਂ ਢੋਲ ਦੇ ਨਾਲ ਸੈਲੀਬ੍ਰੇਸ਼ਨ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਕ ਵਾਰੀ ਜ਼ਰੂਰ ਪੂਰੀ ਪਾਰਕ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਜਿੱਥੇ ਨਿਗਾਹ ਪੈਂਦੀ ਆ ਉੱਥੇ ਹੀ ਜੋ ਜਸ਼ਨ ਦਾ ਮਾਹੌਲ ਦਿਖਾਈ ਦੇ ਰਿਹਾ। ਜਿੱਥੇ ਵੀ ਤਸਵੀਰ ਦੇਖਣ ਨੂੰ ਮਿਲਦੀ ਆ, ਉੱਥੇ ਜਸ਼ਨ ਦਾ ਮਾਹੌਲ ਜਿਹੜਾ ਲਗਾਤਾਰ ਦੇਖਣ ਨੂੰ ਮਿਲ ਰਿਹਾ। ਤਾਂ ਇਹ ਸੌਰਵ ਮਦਾਨ ਮਿੱਠੂ ਜੋ ਨੇ, ਉਹਨਾਂ ਦੀ ਜੋ ਵਿਨਿੰਗ ਦੀਆਂ ਤਸਵੀਰਾਂ ਨੇ, ਵਿਨਿੰਗ ਤੋਂ ਬਾਅਦ ਦੀਆਂ ਤਸਵੀਰਾਂ ਨੇ। ਤਾਂ ਜ਼ਰੂਰ ਇਲਾਕਾ ਨਿਵਾਸੀਆਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ।
ਬਾਬਾ ਦੀਪ ਸਿੰਘ ਜੀ।
ਜ਼ਿਆਦਾ ਮਾਹੌਲ ਅੱਜ ਗੁਰੂ ਨਗਰੀ ਦੇ ਵਿੱਚ ਚੋਣਾਂ ਨੂੰ ਲੈ ਕੇ ਸਰਗਰਮਾਇਆ ਗਿਆ ਸੀਗਾ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੌਰਵ ਮਦਾਨ ਮਿੱਠੂ ਹੋਣਾ ਨੂੰ ਮਿਲਣ ਵਾਸਤੇ ਉਹਨਾਂ ਦੇ ਸਮਰਥਕ ਭੰਗੜਾ ਪਾਉਂਦੇ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਲਗਾਤਾਰ ਇਹ ਤਸਵੀਰਾਂ ਸਾਂਝਾ ਕਰ ਰਹੇ ਹਾਂ, ਖੁਸ਼ੀ ਦਾ ਜਸ਼ਨ ਦਾ ਮਾਹੌਲ ਲਗਾਤਾਰ ਬਣਿਆ ਹੋਇਆ। ਤਾਂ ਸੌਰਵ ਮਦਾਨ ਮਿੱਠੂ ਖੁਦ ਵੀ ਰਹੇ ਨੇ ਕਿਉਂਕਿ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਮਾਹੌਲ ਅੱਜ ਗੁਰੂ ਨਗਰੀ ਦੇ ਵਿੱਚ ਚੋਣਾਂ ਨੂੰ ਲੈ ਕੇ ਸਰਗਰਮਾਇਆ ਗਿਆ ਸੀਗਾ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੌਰਵ ਮਦਾਨ ਮਿੱਠੂ ਹੋਣਾ ਨੂੰ ਮਿਲਣ ਵਾਸਤੇ ਉਹਨਾਂ ਦੇ ਸਮਰਥਕ ਭੰਗੜਾ ਪਾਉਂਦੇ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਲਗਾਤਾਰ ਇਹ ਤਸਵੀਰਾਂ ਸਾਂਝਾ ਕਰ ਰਹੇ ਹਾਂ, ਖੁਸ਼ੀ ਦਾ ਜਸ਼ਨ ਦਾ ਮਾਹੌਲ ਲਗਾਤਾਰ ਬਣਿਆ ਹੋਇਆ। ਤਾਂ ਸੌਰਵ ਮਦਾਨ ਮਿੱਠੂ ਖੁਦ ਵੀ ਰਹੇ ਨੇ ਕਿਉਂਕਿ ਕਿ ਅਕਸਰ ਚਰਚਾਵਾਂ ਦੇ ਵਿੱਚ ਰਹੇ ਨੇ ਇਹ, ਤਾਂ ਨਵਜੋਤ ਸਿੰਘ ਸਿੱਧੂ ਦੇ ਵੀ ਕਰੀਬੀ ਰਹੇ ਨੇ ਤੇ ਰਾਜਾ ਵੜਿੰਗ ਹੋਣਾ ਦੇ ਵੀ ਜੋ ਨਾਲ ਦੇਖੇ ਜਾਂਦੇ ਨੇ।